ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਪਕੌੜੇ। ਪਕੌੜੇ ਬਣਾਉਣ ਜਾ ਰਹੇ ਹਾਂ ਜੀ ਆਪਾਂ ਅੱਜ ਪਨੀਰ ਦੇ ਹਰੀ ਚਟਨੀ ਨਾਲ ਸਟਫਡ, ਜਿੰਨੀ ਕਿ ਅਸੀਂ ਬਹੁਤ ਟੇਸਟੀ ਬੜੀ ਕਰਾਰੀ ਹਰੀ ਚਟਨੀ ਬਣਾ ਕੇ ਤਿਆਰ ਕੀਤੀ ਹੈ ਤੇ ਉਹਨੂੰ ਇਹਦੇ ਵਿੱਚ ਸਟਫ ਕਰਕੇ ਫਿਰ ਪਕੌੜੇ ਬਣਾ ਕੇ ਤਿਆਰ ਕਰਾਂਗੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਰੈਸਪੀ। ਇਹਦੇ ਵਾਸਤੇ ਮੈਂ ਤਿੰਨ ਸੌ ਗ੍ਰਾਮ ਪਨੀਰ ਲਿਆ ਹੈ ਤੇ ਸਭ ਤੋਂ ਪਹਿਲਾਂ ਆਪਾਂ ਪਨੀਰ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਪਨੀਰ ਨੂੰ ਆਪਾਂ ਨਾ ਹੀ ਬਹੁਤਾ ਪਤਲਾ ਕੱਟਣਾ ਹੈ ਤੇ ਨਾ ਹੀ ਬਹੁਤਾ ਮੋਟਾ, ਆਪਾਂ ਇਸ ਤਰ੍ਹਾਂ ਉਹਨੂੰ ਲੰਬੇ ਪੀਸ ਵਿੱਚ ਕੱਟਾਂਗੇ। ਪਨੀਰ ਨੂੰ ਅਸੀਂ ਇਸ ਤਰ੍ਹਾਂ ਪੀਸਾਂ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ। ਜਿੱਡੇ ਤੁਸੀਂ ਪਕੌੜੇ ਬਣਾਉਣੇ ਨੇ ਉਸ ਹਿਸਾਬ ਨਾਲ ਤੁਸੀਂ ਪਨੀਰ ਨੂੰ ਕੱਟ ਕੇ ਤਿਆਰ ਕਰ ਲਓਗੇ। ਤੇ ਹੁਣ ਆਪਾਂ ਇੱਕ ਵੇਸਣ ਦਾ ਘੋਲ ਬਣਾ ਕੇ ਤਿਆਰ ਕਰਦੇ ਹਾਂ। ਪਹਿਲਾਂ ਅਸੀਂ ਇੱਕ ਮਸਾਲਿਆਂ ਦੀ ਕਰਾਰੀ ਜਿਹੀ ਪੇਸਟ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਮੈਂ ਇੱਕ ਚਮਚਾ ਤੇਲ ਲਿਆ ਏ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚਾ ਲਸਣ ਅਦਰਕ ਦੀ ਪੇਸਟ ਪਾਵਾਂਗੇ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਪਾਣੀ ਆ ਪਾਓ, ਜੇ ਨਹੀਂ ਪਾਣੀ ਤੇ ਨਾ ਪਾਓ, ਤੁਹਾਡੀ ਆਪਣੀ ਚੁਆਇਸ ਹੈ। ਤੇ ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਮਸਾਲੇ ਪਾ ਲਾਂਗੇ, ਜਿਨ੍ਹਾਂ ਨਾਲ ਕਿ ਆਪਣੇ ਪਕੌੜੇ ਫਿੱਕੇ ਫਿੱਕੇ ਨਾ ਲੱਗਣ, ਕਿਉਂਕਿ ਪਨੀਰ ਦਾ ਟੇਸਟ ਥੋੜ੍ਹਾ ਫਿੱਕਾ ਹੀ ਹੁੰਦਾ ਤੇ ਇਹਨੂੰ ਚਟਪਟਾ ਕਰਾਰਾ ਕਰਨ ਲਈ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਮਸਾਲੇ ਪਾ ਲਾਂਗੇ। ਇੱਕ ਚੁਟਕੀ ਹਲਦੀ ਪਾਈ ਜੀ, ਇੱਕ ਚੁਟਕੀ ਆਪਾਂ ਲਾਲ ਮਿਰਚ ਪਾਤੀ ਹੈ, ਇੱਕ ਹੀ ਚੁਟਕੀ ਧਨੀਆ ਪਾਊਡਰ। ਇਹਨੂੰ ਆਪਾਂ ਕਰ ਲਾਂਗੇ ਜੀ ਮਿਕਸ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚੁਟਕੀ ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਇੱਕ ਚੁਟਕੀ ਕਾਲੀ ਮਿਰਚ। ਇਹਨੂੰ ਆਪਾਂ ਜੋ ਪਨੀਰ ਕੱਟਿਆ ਹੈ, ਜਦੋਂ ਆਪਾਂ ਇਹਦੇ ਵਿੱਚ ਹਰੀ ਚਟਨੀ ਦੀ ਫਿਲਿੰਗ ਕਰਨੀ ਹੈ ਉਸ ਟਾਈਮ ਤੇ ਇਹਦੇ ਤੇ ਲਗਾਵਾਂਗੇ। ਤੇ ਨਾਲ ਹੀ ਸਵਾਦ ਅਨੁਸਾਰ ਬਿਲਕੁਲ ਥੋੜ੍ਹਾ ਜਿਹਾ ਆਪਾਂ ਨਮਕ ਪਾ ਦੇਵਾਂਗੇ। ਨਮਕ ਤੁਸੀਂ ਧਿਆਨ ਰੱਖ ਕੇ ਪਾਉਣਾ ਹੈ, ਕਿਉਂਕਿ ਆਪਾਂ ਵੇਸਣ ਦੇ ਘੋਲ ਵਿੱਚ ਵੀ ਨਮਕ ਪਾਉਣਾ ਹੈ। ਤੇ ਜਿਹੜੀ ਇਹ ਵਾਲੀ ਆਪਾਂ ਇੱਕ ਪੇਸਟ ਬਣਾਈ ਹੈ, ਇਹ ਬਹੁਤ ਹੀ ਕਰਾਰੀ ਪੇਸਟ ਹੈ। ਇਹਦੇ ਵਿੱਚ ਹਰੀ ਮਿਰਚ, ਲਸਣ, ਅਦਰਕ ਸਭ ਕੁਝ ਪਾ ਕੇ ਆਪਾਂ ਧਨੀਆ ਪਾ ਕੇ ਇਹਨੂੰ ਕੁੱਟ ਕੇ ਤਿਆਰ ਕੀਤਾ ਹੈ। ਤੇ ਇਸ ਕਰਕੇ ਆਪਾਂ ਘੋਲ ਵਿੱਚ ਹਰੀ ਮਿਰਚ ਨਹੀਂ ਪਾਣੀ, ਕਿਉਂਕਿ ਇਹ ਆਪਾਂ ਇੱਕ ਕਰਾਰੀ ਪੇਸਟ ਯਾਨੀ ਕਿ ਚਟਨੀ ਬਣਾ ਕੇ ਤਿਆਰ ਕੀਤੀ ਹੈ। ਇਹਨੂੰ ਰੱਖਦੇ ਹਾਂ ਜੀ ਸਾਈਡ ਤੇ। ਹੁਣ ਆਪਾਂ ਕਰਦੇ ਹਾਂ ਜੀ ਵੇਸਣ ਦਾ ਘੋਲ ਤਿਆਰ। ਇਹਦੇ ਵਾਸਤੇ ਆਪਾਂ ਜੀ ਇੱਕ ਕੌਲੀ ਵੇਸਣ ਦੀ ਲਈ ਹੈ। ਵੇਸਣ ਨੂੰ ਆਪਾਂ ਛਾਣ ਕੇ ਸਾਫ਼ ਕਰ ਲਿਆ। ਇਹਨੂੰ ਇੱਕ ਬੋਲ 'ਚ ਕੱਢ ਲਵਾਂਗੇ। ਇਹਦੇ ਵਿੱਚ ਹੁਣ ਆਪਾਂ ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਅੱਧਾ ਚਮਚ ਕਾਲੀ ਮਿਰਚ ਇਹ ਪਾ ਦਾਂਗੇ।
ਇੱਕ ਚੁਟਕੀ ਹਿੰਗ, ਕਿਉਂਕਿ ਹਿੰਗ ਦੇ ਨਾਲ ਪਕੌੜਿਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਹਲਦੀ ਪਾਊਡਰ ਤੇ ਅੱਧਾ ਹੀ ਚਮਚ ਧਨੀਆ ਪਾਊਡਰ, ਅੱਧਾ ਚਮਚ ਅਜਵਾਇਣ। ਇਹਨੂੰ ਇਸ ਤਰ੍ਹਾਂ ਆਪਾਂ ਹੱਥ ਨਾਲ ਮਸਲ ਕੇ ਪਾਵਾਂਗੇ, ਫਲੇਵਰ ਇਹਦਾ ਬਹੁਤ ਵਧੀਆ ਆਉਂਦਾ ਹੈ। ਤੇ ਅੱਧਾ ਹੀ ਚਮਚ ਆਪਾਂ ਜੀਰਾ ਪਾ ਦਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਵਾਦ ਅਨੁਸਾਰ ਨਮਕ। ਅੱਧਾ ਚਮਚ ਆਪਾਂ ਨਮਕ ਪਾਤਾ ਹੈ, ਇਹਨੂੰ ਵੀ ਮਿਕਸ ਕਰ ਲਾਂਗੇ। ਹੁਣ ਪਾਣੀ ਪਾ ਕੇ ਇਹਦਾ ਇੱਕ ਘੋਲ ਬਣਾ ਕੇ ਆਪਾਂ ਤਿਆਰ ਕਰਾਂਗੇ। ਪਾਣੀ ਆਪਾਂ ਥੋੜਾ ਥੋੜਾ ਹੀ ਪਾਣਾ, ਇੱਕੇ ਟਾਈਮ ਆਪਾਂ ਜ਼ਿਆਦਾ ਪਾਣੀ ਨਹੀਂ ਪਾਣਾ। ਘੋਲ ਆਪਾਂ ਨੂੰ ਨਾ ਹੀ ਬਹੁਤਾ ਗਾੜਾ ਤੇ ਨਾ ਹੀ ਬਹੁਤਾ ਪਤਲਾ ਚਾਹੀਦਾ ਹੈ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ। ਅਜੇ ਬੈਟਰ ਮੈਨੂੰ ਥੋੜਾ ਗਾੜਾ ਲੱਗ ਰਿਹਾ, ਇਹਦੇ ਵਿੱਚ ਥੋੜਾ ਜਿਹਾ ਮੈਂ ਪਾਣੀ ਹੋਰ ਪਾ ਦਾਂਗੀ। ਇੱਕ ਚਮਚੇ ਦੇ ਕਰੀਬ ਮੈਂ ਪਾਣੀ ਹੋਰ ਪਾਇਆ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਢਾਂ ਵਗੈਰਾ ਨਾ ਬਣਨ, ਜੇ ਬਣ ਵੀ ਹੋਣ ਤੇ ਉਹ ਆਰਾਮ ਨਾਲ ਘੁਲ ਜਾਣ। ਹੁਣ ਮੈਂ ਤੁਹਾਨੂੰ ਚਮਚ ਦੀ ਸਹਾਇਤਾ ਨਾਲ ਦਿਖਾਨੀ ਆ ਕਿ ਆਪਾਂ ਨੂੰ ਕਿਸ ਤਰ੍ਹਾਂ ਦਾ ਬੈਟਰ ਚਾਹੀਦਾ ਹੈ। ਆਹ ਦੇਖੋ ਜੀ, ਬੈਟਰ ਆਪਾਂ ਨੂੰ ਇਸ ਤਰ੍ਹਾਂ ਦਾ ਚਾਹੀਦਾ ਹੈ, ਨਾ ਹੀ ਬਹੁਤ ਗਾੜਾ ਤੇ ਨਾ ਹੀ ਬਹੁਤ ਪਤਲਾ ਹੈ। ਚਮਚ ਚਮਚ ਦੀ ਦੂਜੀ ਸਾਈਡ ਦੇਖੋ ਤੁਸੀਂ, ਇਸ ਤਰ੍ਹਾਂ ਦਾ ਬੈਟਰ ਚਾਹੀਦਾ ਹੈ। ਆਹ ਦੇਖੋ, ਇਹਨੂੰ ਹੁਣ ਆਪਾਂ ਪੰਜ ਸੱਤ ਮਿੰਟ ਰੈਸਟ ਵਾਸਤੇ ਰੱਖਦੇ। ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਮਿੱਠਾ ਸੋਡਾ। ਮਿੱਠਾ ਸੋਡਾ ਅਸੀਂ ਉਸੇ ਵਕਤ ਹੀ ਪਾਉਣਾ ਜਿਸ ਟਾਈਮ ਤੇ ਅਸੀਂ ਇਹਦੇ ਪਕੌੜੇ ਬਣਾ ਕੇ ਤਿਆਰ ਕਰਨੇ ਨੇ। ਉਨੀ ਦੇਰ ਆਪਾਂ ਪਨੀਰ ਵਿੱਚ ਹਰੀ ਚਟਨੀ ਤੇ ਮਸਾਲਾ ਜੋ ਬਣਾ ਕੇ ਤਿਆਰ ਕੀਤਾ ਹੈ ਉਹਦੀ ਫਿਲਿੰਗ ਕਰਕੇ ਉਹਨਾਂ ਨੂੰ ਰੈਡੀ ਕਰਦੇ ਹਾਂ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਤੇ ਲਾਵਾਂਗੇ ਜੀ ਹਰੀ ਚਟਨੀ। ਪਨੀਰ ਦੇ ਇੱਕ ਚੌਰਸ ਟੁਕੜੇ ਤੇ ਹਰੀ ਚਟਨੀ ਲਾ ਕੇ ਇਸ ਤਰ੍ਹਾਂ ਇਹਨੂੰ ਪਲਟਾ ਦਾਂਗੇ। ਹੁਣ ਇਸ ਦੇ ਉੱਪਰ ਹੀ ਆਪਾਂ ਇਹ ਵਾਲਾ ਮਸਾਲਾ ਜਿਹੜਾ ਕਿ ਆਪਾਂ ਬਣਾ ਕੇ ਤਿਆਰ ਕੀਤਾ ਹੈ ਉਹਨੂੰ ਲਗਾ ਦਾਂਗੇ ਤੇ ਦੂਜੀ ਸਾਈਡ ਵੀ ਆਪਾਂ ਇਹ ਮਸਾਲਾ ਲਗਾ ਦਾਂਗੇ ਤਾਂ ਕਿ ਜਦੋਂ ਆਪਾਂ ਪਕੌੜੇ ਬਣਾਉਣੇ ਨੇ ਸਾਨੂੰ ਫਿੱਕੇ ਫਿੱਕੇ ਨਾ ਲੱਗਣ। ਤੇ ਇਹਨਾਂ ਨੂੰ ਇੱਕ ਪਲੇਟ ਵਿੱਚ ਰੱਖੀ ਜਾਵਾਂਗੇ। ਇੱਕ ਪੀਸ ਆਪਾਂ ਹੋਰ ਬਣਾ ਕੇ ਤਿਆਰ ਕਰਦੇ ਹਾਂ। ਚਟਨੀ ਤੁਸੀਂ ਆਪਣੇ ਹਿਸਾਬ ਨਾਲ ਹੀ ਲੈਣੀ ਹੈ, ਜਿੰਨੀ ਕੁ ਤੁਸੀਂ ਪਸੰਦ ਕਰਦੇ ਹੋ ਤਿੱਖਾ। ਇਹਦੇ ਵਿੱਚ ਲੂਣ ਮਿਰਚ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਹੀ ਪਾਉਣਾ ਹੈ। ਹੁਣ ਇਹ ਵਾਲੀ ਚਟਨੀ ਇਹਦੇ ਉੱਪਰ ਆਪਾਂ ਲਗਾ ਦਾਂਗੇ, ਦੂਜੀ ਸਾਈਡ ਵੀ ਲਗਾ ਦਾਂਗੇ।
ਇਸੇ ਤਰ੍ਹਾਂ ਆਪਾਂ ਸਾਰੇ ਪੀਸ ਬਣਾ ਕੇ ਤਿਆਰ ਕਰਦੇ ਹਾਂ ਤੇ ਫਿਰ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਫਰਾਈ। ਸਾਰੇ ਪਨੀਰ ਨੂੰ ਆਪਾਂ ਤਿਆਰ ਕਰ ਲਿਆ ਹੈ। ਮੇਰੇ ਕੋਲ ਇੱਕਦਮ ਚੌਰਸ ਵਾਲਾ ਪਨੀਰ ਨਹੀਂ ਸੀ, ਮੈਨੂੰ ਇਸੇ ਤਰ੍ਹਾਂ ਦਾ ਮਿਲਿਆ, ਤਾਂ ਹੀ ਕਰਕੇ ਇਹਦੀ ਸ਼ੇਪ ਥੋੜੀ ਜੀ ਜਿੱਦਾਂ ਦਾ ਮੈਨੂੰ ਸਹੀ ਲੱਗਾ ਮੈਂ ਉਸ ਹਿਸਾਬ ਨਾਲ ਹੀ ਇਹ ਕੱਟ ਲਿਆ ਹੈ। ਸਾਰੇ ਪਨੀਰ ਨੂੰ ਆਪਾਂ ਹਰੀ ਚਟਨੀ ਲਾ ਕੇ ਤੇ ਮਸਾਲਾ ਲਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਇਹਦੇ ਪਕੌੜੇ। ਹੁਣ ਆਪਾਂ ਘੋਲ ਆਪਣਾ ਬਿਲਕੁਲ ਤਿਆਰ ਹੈ, ਇਹਨੂੰ ਰੈਸਟ ਵੀ ਮਿਲ ਗਈ ਹੈ। ਇਹਦੇ ਵਿੱਚ ਆਪਾਂ ਅੱਧੇ ਚਮਚੇ ਤੋਂ ਵੀ ਘੱਟ ਮਿੱਠਾ ਸੋਡਾ ਲਿਆ ਹੈ ਤੇ ਇਹਨੂੰ ਆਪਾਂ ਇਹਦੇ ਵਿੱਚ ਥੋੜਾ ਜਿਹਾ ਐਕਟਿਵ ਕਰਨ ਵਾਸਤੇ ਨਿੰਬੂ ਦਾ ਰਸ ਪਾ ਦਾਂਗੇ, ਜਿਹਦੇ ਨਾਲ ਕਿ ਪਕੌੜੇ ਆਪਣੇ ਬਹੁਤ ਹੀ ਚਟਪਟੇ ਤੇ ਕਰਾਰੇ ਬਣ ਕੇ ਤਿਆਰ ਹੋਣਗੇ ਤੇ ਸੌਫਟ ਵੀ ਬਣ ਕੇ ਤਿਆਰ ਹੋਣਗੇ। ਇਹਨੂੰ ਇੱਕ ਸਾਈਡ ਵੱਲ ਘੁਮਾ ਦਾਂਗੇ। ਇਹਨੂੰ ਤੁਸੀਂ ਉਸੇ ਟਾਈਮ ਹੀ ਪਾਣਾ ਹੈ ਜਿਸ ਟਾਈਮ ਤੇ ਤੁਸੀਂ ਪਕੌੜੇ ਬਣਾਉਣੇ ਨੇ, ਸਾਰੀ ਤਿਆਰੀ ਕਰਕੇ ਰੱਖਣੀ ਹੈ। ਬਸ ਥੋੜਾ ਜਿਹਾ ਇਹਨੂੰ ਮਿਕਸ ਕਰੋ, ਚੰਗੀ ਤਰ੍ਹਾਂ ਫੈਂਟ ਲਓ ਤੇ ਫਿਰ ਪਕੌੜੇ ਬਣਾਉਣੇ ਆਪਾਂ ਸ਼ੁਰੂ ਕਰਦੇ ਹਾਂ। ਇੱਧਰ ਆਪਾਂ ਪੈਨ ਵਿੱਚ ਸਰ੍ਹੋਂ ਦਾ ਤੇਲ ਗਰਮ ਰੱਖਿਆ ਹੈ। ਤੇਲ ਨੂੰ ਆਪਾਂ ਮੀਡੀਅਮ ਫਲੇਮ ਤੇ ਗਰਮ ਰੱਖਿਆ ਤੇ ਆਪਾਂ ਇੱਧਰ ਘੋਲ ਵਿੱਚ ਇੱਕ ਇੱਕ ਪੀਸ ਲਵਾਂਗੇ, ਇਹਨੂੰ ਇਸ ਤਰ੍ਹਾਂ ਬੇਸਣ ਲਗਾਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਚਮਚ ਨਾਲ ਵੀ ਪਾ ਸਕਦੇ ਹੋ ਤੇ ਹੱਥ ਨਾਲ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ, ਜਿੱਦਾਂ ਵੀ ਤੁਹਾਨੂੰ ਆਸਾਨ ਲੱਗਦਾ ਹੈ। ਇੱਕ ਇੱਕ ਕਰਕੇ ਆਪਾਂ ਇਹ ਵਾਲੇ ਪਨੀਰ ਨੂੰ ਪੈਨ ਦੇ ਵਿੱਚ ਆਪਾਂ ਪਾਵਾਂਗੇ। ਲੋ ਟੂ ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇੱਕ ਸਾਈਡ ਤੋਂ ਜਦੋਂ ਸੇਕ ਜਾਣਗੇ ਫਿਰ ਦੂਜੀ ਸਾਈਡ ਤੇ ਆਪਾਂ ਬੜੇ ਆਰਾਮ ਨਾਲ ਇਹਨਾਂ ਨੂੰ ਪਲਟਾ ਪਲਟਾ ਕੇ ਸੇਕ ਲਵਾਂਗੇ। ਆਹ ਦੇਖੋ ਜੀ, ਕਿੰਨੇ ਸੋਹਣੇ ਆਪਣੇ ਪਕੌੜੇ ਬਣ ਕੇ ਤਿਆਰ ਹੋਏ ਨੇ। ਪਕੌੜੇ ਆਪਣੇ ਬਣ ਕੇ ਬਿਲਕੁਲ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਕੱਢਦੇ ਹਾਂ। ਹੁਣ ਆਪਾਂ ਬਾਕੀ ਦੇ ਬਚੇ ਹੋਏ ਵੀ ਪਕੌੜਿਆਂ ਨੂੰ ਫਰਾਈ ਕਰਾਂਗੇ ਤੇ ਫੇਰ ਕਰਦੇ ਹਾਂ ਜੀ ਇਹਦੀ ਆਪਾਂ ਪਲੇਟਿੰਗ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਪਨੀਰ ਦੇ ਪਕੌੜੇ ਬਣ ਕੇ ਬਿਲਕੁਲ ਤਿਆਰ ਨੇ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਨੇ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਏ ਨੇ। ਹੁਣ ਮੈਂ ਤੁਹਾਨੂੰ ਬਾਕੀ ਸਾਰੇ ਮੈਂ ਪੀਸ ਕੱਟ ਲਏ ਨੇ ਤੇ ਦੋ ਪੀਸ ਰੱਖੇ ਨੇ, ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਆ ਜੀ ਇਹਨਾਂ ਦੀ ਸਟਫਿੰਗ ਕਿਸ ਤਰ੍ਹਾਂ ਦੀ ਹੈ। ਆਹ ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਫਿਲਿੰਗ ਦੇਖੋ ਤੁਸੀਂ ਇਹਦੇ ਵਿੱਚ ਕਿੰਨੀ ਵਧੀਆ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪੀਸ ਵੀ ਕੱਟ ਕੇ ਤਿਆਰ ਕਰਦੇ ਹਾਂ। ਲਓ ਜੀ, ਆਪਣੇ ਬਹੁਤ ਹੀ ਟੇਸਟੀ Stuffed paneer ਦੇ ਪਕੌੜੇ ਬਣ ਕੇ ਬਿਲਕੁਲ ਤਿਆਰ ਨੇ, ਜਿਹੜੇ ਕਿ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੇ ਨੇ ਤੇ ਫਟਾਫਟ ਬਣ ਜਾਂਦੇ ਨੇ। ਖਾਣ ਵਿੱਚ ਵੀ ਬਹੁਤ ਜ਼ਿਆਦਾ ਹੀ ਟੇਸਟੀ ਨੇ। ਤੁਸੀਂ ਵੀ ਇਹਨਾਂ ਨੂੰ ਬਣਾਓ ਤੇ ਖਾਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ।
ਹੁਣ ਕਰਦੇ ਹਾਂ ਜੀ ਆਪਾਂ ਇਹਦਾ ਟੇਸਟ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਦੇ ਬਣੇ ਨੇ ਆਪਣੇ ਪਕੌੜੇ। ਪਕੌੜਿਆਂ ਦੇ ਨਾਲ ਆਪਾਂ ਹਰੀ ਚਟਨੀ ਤੇ ਇਮਲੀ ਦੀ ਖੱਟੀ ਮਿੱਠੀ ਚਟਨੀ ਦੋਨਾਂ ਨਾਲ ਹੀ ਇਹਨੂੰ ਸਰਵ ਕੀਤਾ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਦਾ ਟੇਸਟ। ਬਹੁਤ ਹੀ ਜ਼ਿਆਦਾ ਟੇਸਟੀ ਬਣੇ, ਖਾ ਕੇ ਮਜ਼ਾ ਹੀ ਆ ਗਿਆ। ਤੁਸੀਂ ਵੀ ਇਹਨੂੰ ਬਣਾਓ ਤੇ ਖਾਓ, ਤੇ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।